ਦੋਸਤੋ, ਇਹ ਜੋ ਦੋ ਔਰਤਾਂ ਤੁਹਾਨੂੰ ਨਜ਼ਰ ਆ ਰਹੀਆਂ, ਇਹ ਬਠਿੰਡਾ ਦੇ ਸਿਵਲ ਲਾਈਨ ਏਰੀਆ ਵਿੱਚ 22 ਲੱਖ ਰੁਪਏ ਦੇ ਗਹਿਣੇ ਤੇ ਕੈਸ਼ ਚੋਰੀ ਕਰਕੇ ਫਰਾਰ ਹੋ ਗਈਆਂ ਸੀਗੀਆਂ, ਜਿਨ੍ਹਾਂ ਨੂੰ ਬਠਿੰਡਾ ਪੁਲਿਸ ਨੇ ਬਿਹਾਰ ਜਾ ਕੇ ਫੜਿਆ ਹੈਗਾ। ਇਸ ਕੇਸ ਬਾਰੇ ਤੁਹਾਨੂੰ ਦੱਸ ਦਈਏ, ਇਹ ਜੋ ਔਰਤਾਂ ਹੈਗੀਆਂ ਯੂਪੀ ਦੀਆਂ, ਰਹਿ ਬਠਿੰਡਾ ਵਿੱਚ ਰਹੀਆਂ ਸੀ ਤੇ ਜਿਸ ਦਿਨ 18 ਤਰੀਕ ਦੀ ਗੱਲ ਹੈ, ਜਦੋਂ ਇਹਨਾਂ ਨੂੰ ਸਫਾਈ ਵਾਸਤੇ ਰੱਖਿਆ ਘਰ ਦੇ ਵਿੱਚ, ਤੇ ਉਸੇ ਤਰੀਕ ਨੂੰ ਹੀ ਇਹ 22 ਲੱਖ ਦੇ ਗਹਿਣੇ ਤੇ ਕੈਸ਼ ਚੋਰੀ ਕਰਕੇ ਬਿਹਾਰ ਭੱਜ ਗਈਆਂ। ਤੇ ਜਿਵੇਂ ਬਠਿੰਡਾ ਪੁਲਿਸ ਨੂੰ ਪਤਾ ਲੱਗਿਆ, ਬਠਿੰਡਾ ਪੁਲਿਸ ਨੇ ਤਫਤੀਸ਼ ਸ਼ੁਰੂ ਕੀਤੀ, ਜਾਂਚ ਕੀਤੀ, ਸੀਸੀਟੀਵੀ ਕੈਮਰਾ ਫਰੋਲੇ ਤੇ ਪੂਰੀ ਜਾਂਚ ਜੋ ਹੈਗੀ ਇਹਨਾਂ ਨੂੰ ਬਿਹਾਰ ਲੈ ਕੇ ਗਈ ਤੇ ਬਿਹਾਰ ਜਾ ਕੇ ਬਠਿੰਡਾ ਪੁਲਿਸ ਨੇ ਇਹਨਾਂ ਨੂੰ ਫੜਿਆ ਤੇ ਵਾਪਸ ਬਠਿੰਡਾ ਲੈ ਕੇ ਆਂਦਾ ਹੈ। ਪਰ ਇਹ ਅਲਰਟ ਕਰਨ ਵਾਲੀ ਖਬਰ ਵੀ ਹੈ, ਕਿਉਂਕਿ ਆਪਾਂ ਬਿਨਾਂ ਸੋਚੇ, ਬਿਨਾਂ ਪਰਖੇ, ਬਿਨਾਂ ਤਫਤੀਸ਼ ਕੀਤੇ ਕਿਸੇ ਨੂੰ ਵੀ ਆਪਾਂ ਕੰਮ ਤੇ ਰੱਖ ਲੈਂਦੇ ਹਾਂ। ਪਰ ਇਹ ਜਿਹੀ ਘਟਨਾ ਆਪਾਂ ਨੂੰ ਸੋਚਣ ਤੇ ਮਜਬੂਰ ਕਰਦੀ ਹੈ ਕਿ ਜੋ ਵੀ ਆਪਾਂ ਕੰਮ ਤੇ ਰੱਖੀਏ ਬੰਦੇ ਨੂੰ, ਐਟਲੀਸਟ ਉਹਨਾਂ ਬਾਰੇ ਕੁਝ ਪਤਾ ਜ਼ਰੂਰ ਕਰਾ ਲਈਏ। ਬਾਕੀ ਬਠਿੰਡਾ ਪੁਲਿਸ ਦੀ ਤਾਰੀਫ ਜ਼ਰੂਰ ਬਣਦੀ ਹੈ ਇਸ ਕੇਸ ਨੂੰ ਸੋਲਵ ਕਰਨ ਲਈ। ਦੋਸਤੋ, ਇਹ ਜੋ ਦੋ ਔਰਤਾਂ ਤੁਹਾਨੂੰ ਨਜ਼ਰ ਆ ਰਹੀਆਂ, ਇਹ ਬਠਿੰਡਾ ਦੇ ਸਿਵਲ ਲਾਈਨ ਏਰੀਆ ਵਿੱਚ 22 ਲੱਖ ਰੁਪਏ ਦੇ ਗਹਿਣੇ ਤੇ ਕੈਸ਼ ਚੋਰੀ ਕਰਕੇ ਫਰਾਰ ਹੋ ਗਈਆਂ ਸੀਗੀਆਂ, ਜਿਨ੍ਹਾਂ ਨੂੰ ਬਠਿੰਡਾ ਪੁਲਿਸ ਨੇ ਬਿਹਾਰ ਜਾ ਕੇ ਫੜਿਆ ਹੈਗਾ। ਇਸ ਕੇਸ ਬਾਰੇ ਤੁਹਾਨੂੰ ਦੱਸ ਦਈਏ, ਇਹ ਜੋ ਔਰਤਾਂ ਹੈਗੀਆਂ ਯੂਪੀ ਦੀਆਂ, ਰਹਿ ਬਠਿੰਡਾ ਵਿੱਚ ਰਹੀਆਂ ਸੀ ਤੇ ਜਿਸ ਦਿਨ 18 ਤਰੀਕ ਦੀ ਗੱਲ ਹੈ, ਜਦੋਂ ਇਹਨਾਂ ਨੂੰ ਸਫਾਈ ਵਾਸਤੇ ਰੱਖਿਆ ਘਰ ਦੇ ਵਿੱਚ, ਤੇ ਉਸੇ ਤਰੀਕ ਨੂੰ ਹੀ ਇਹ 22 ਲੱਖ ਦੇ ਗਹਿਣੇ ਤੇ ਕੈਸ਼ ਚੋਰੀ ਕਰਕੇ ਬਿਹਾਰ ਭੱਜ ਗਈਆਂ। ਤੇ ਜਿਵੇਂ ਬਠਿੰਡਾ ਪੁਲਿਸ ਨੂੰ ਪਤਾ ਲੱਗਿਆ, ਬਠਿੰਡਾ ਪੁਲਿਸ ਨੇ ਤਫਤੀਸ਼ ਸ਼ੁਰੂ ਕੀਤੀ, ਜਾਂਚ ਕੀਤੀ, ਸੀਸੀਟੀਵੀ ਕੈਮਰਾ ਫਰੋਲੇ ਤੇ ਪੂਰੀ ਜਾਂਚ ਜੋ ਹੈਗੀ ਇਹਨਾਂ ਨੂੰ ਬਿਹਾਰ ਲੈ ਕੇ ਗਈ ਤੇ ਬਿਹਾਰ ਜਾ ਕੇ ਬਠਿੰਡਾ ਪੁਲਿਸ ਨੇ ਇਹਨਾਂ ਨੂੰ ਫੜਿਆ ਤੇ ਵਾਪਸ ਬਠਿੰਡਾ ਲੈ ਕੇ ਆਂਦਾ ਹੈ। ਪਰ ਇਹ ਅਲਰਟ ਕਰਨ ਵਾਲੀ ਖਬਰ ਵੀ ਹੈ, ਕਿਉਂਕਿ ਆਪਾਂ ਬਿਨਾਂ ਸੋਚੇ, ਬਿਨਾਂ ਪਰਖੇ, ਬਿਨਾਂ ਤਫਤੀਸ਼ ਕੀਤੇ ਕਿਸੇ ਨੂੰ ਵੀ ਆਪਾਂ ਕੰਮ ਤੇ ਰੱਖ ਲੈਂਦੇ ਹਾਂ। ਪਰ ਇਹ ਜਿਹੀ ਘਟਨਾ ਆਪਾਂ ਨੂੰ ਸੋਚਣ ਤੇ ਮਜਬੂਰ ਕਰਦੀ ਹੈ ਕਿ ਜੋ ਵੀ ਆਪਾਂ ਕੰਮ ਤੇ ਰੱਖੀਏ ਬੰਦੇ ਨੂੰ, ਐਟਲੀਸਟ ਉਹਨਾਂ ਬਾਰੇ ਕੁਝ ਪਤਾ ਜ਼ਰੂਰ ਕਰਾ ਲਈਏ। ਬਾਕੀ ਬਠਿੰਡਾ ਪੁਲਿਸ ਦੀ ਤਾਰੀਫ ਜ਼ਰੂਰ ਬਣਦੀ ਹੈ ਇਸ ਕੇਸ ਨੂੰ ਸੋਲਵ ਕਰਨ ਲਈ।